ਤੇ ਸਾਡੇ ਹਲਕੇ ਦੇ ਲੋਕਾਂ ਦੇ ਲਈ ਹਮੇਸ਼ਾ ਹੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਨੇ। ਪੰਨੂ ਸਾਹਿਬ ਨੇ ਸਾਰਿਆਂ ਨੇ ਇੱਕੋ ਹੀ ਵਾਅਦਾ ਕੀਤਾ ਹੈ ਕਿ ਹਲਕੇ ਦੇ ਲੋਕਾਂ ਦਾ ਕੰਮ ਕਰਨਾ ਹੈ, ਵੱਧ ਤੋਂ ਵੱਧ ਕੰਮ ਕਰਨਾ ਹੈ। ਸਾਨੂੰ ਵੀ ਹਦਾਇਤਾਂ ਨੇ ਕਿ ਕਿਸੇ ਗਲਤ ਬੰਦੇ ਦਾ ਸਾਥ ਨਹੀਂ ਦੇਣਾ, ਖਾਸ ਕਰਕੇ ਨਸ਼ਿਆਂ ਵਾਲੇ ਬੰਦੇ ਦਾ, ਚੋਰੀਆਂ ਚਕਾਰੀਆਂ ਵਾਲੇ ਬੰਦੇ ਦਾ ਬਿਲਕੁਲ ਸਾਥ ਨਹੀਂ ਦੇਣਾ। ਬਾਕੀ ਕਿਸੇ ਦਾ ਵੀ ਕੋਈ ਕੰਮ ਹੈ, ਇਹ ਸਭ ਸਰਦਾਰ ਬਲਬੀਰ ਸਿੰਘ ਪੰਨੂ ਜੀ ਦੀ ਪ੍ਰੇਰਨਾ ਸਦਕਾ ਹੀ ਹੋ ਰਿਹਾ ਹੈ। ਸਰਦਾਰ ਬਲਬੀਰ ਸਿੰਘ ਨਵੀਸ਼ ਨੰਦਾ ਜੀ ਦੇ ਅੱਜ ਦਫ਼ਤਰ ਦੇ ਉਦਘਾਟਨ ਦੇ ਸਮੇਂ ਤੇ ਪਹੁੰਚੇ ਨੇ ਤੇ ਆਪਾਂ ਪੰਨੂ ਸਾਹਿਬ ਦਾ ਇੱਕ ਵਾਰ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਸਵਾਗਤ ਵੀ ਕਰਦੇ ਹਾਂ ਕਿ ਪੰਨੂ ਸਾਹਿਬ ਇੱਥੇ ਪਧਾਰੇ ਨੇ। ਦੇਖੋ, ਅੱਜ ਮੈਂ ਵੀ ਇੱਕ ਵਾਰ ਫੇਰ ਆਈ ਹੋਈਆਂ ਸੰਗਤਾਂ ਦਾ ਫੇਰ ਧੰਨਵਾਦ ਕਰਦਾ ਹਾਂ ਕਿ ਤੁਸੀਂ ਆਪਣੇ ਰੁਝੇਵਿਆਂ ਦੇ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਤੁਸੀਂ ਇੱਥੇ ਪਧਾਰੇ ਹੋ। ਤੇ ਪੰਨੂ ਸਾਹਿਬ ਵੀ ਹਮੇਸ਼ਾ ਲੋਕਾਂ ਦੀ ਸੇਵਾ ਲਈ ਹਾਜ਼ਰ ਰਹਿੰਦੇ ਨੇ ਤੇ ਨਵੀਸ਼ ਨੰਦਾ ਜੀ ਵੀ ਡਿਊਟੀ ਇਸੇ ਕਰਕੇ ਲਾਈ ਹੈ ਤੇ ਨੰਦਾ ਸਾਹਿਬ ਨੇ ਵੀ ਦਫ਼ਤਰ ਇਸੇ ਕਰਕੇ ਖੋਲ੍ਹਿਆ ਹੈ।
ਵਾਰਡ ਨੰਬਰ 7 ਦੀ ਸਾਰੀ ਸੰਗਤ, ਭੈਣਾਂ, ਵੀਰ, ਬਜ਼ੁਰਗ, ਬੱਚੇ ਤੇ ਖਾਸ ਤੌਰ ਤੇ ਸਾਡਾ ਵੀਰ ਛੱਬੀ, ਜਿਹਨੇ ਪ੍ਰੋਗਰਾਮ ਨੂੰ ਉਲੀਕਿਆ। ਮੇਰੇ ਤੋਂ ਪਹਿਲੋਂ ਸਤਿਕਾਰਯੋਗ ਮਾਤਾ ਜੀ ਬੋਲ ਕੇ ਗਏ ਨੇ, ਸ਼ਹਿਰੀ ਪ੍ਰਧਾਨ ਸਾਡਾ ਵੀਰ ਤੇਜਵਿੰਦਰ ਜੀ, ਔਰ ਜਿੰਨੇ ਵੀ ਸਾਡੇ ਵਾਰਡਾਂ ਤੋਂ ਭਰਾ ਸਾਡੇ ਆਪੋ ਆਪਣੀ ਵਾਰਡ ਦਾ ਕੰਮ ਦੇਖ ਰਹੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਪਰਮਾਤਮਾ ਦੇ ਅੱਗੇ ਹਾਜ਼ਰੀ ਲਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਰਾ ਨੇ ਮੈਨੂੰ ਮੈਸੇਜ ਲਾਇਆ ਸੀ ਵੀ ਕਈ ਪਰਿਵਾਰ ਜਿਹੜੇ ਆਮ ਆਦਮੀ ਪਾਰਟੀ ਜੁਆਇਨ ਹੋਣੇ ਨੇ। ਬੜੀ ਮਨ ਨੂੰ ਖੁਸ਼ੀ ਹੁੰਦੀ ਹੈ ਵੀ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ, ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਜਦੋਂ ਪਰਿਵਾਰ ਦੇ ਵਿੱਚ ਵਾਧਾ ਹੁੰਦਾ ਹੈ ਤੇ ਬੜੀ ਮਨ ਨੂੰ ਖੁਸ਼ੀ ਹੁੰਦੀ ਹੈ। ਹੋਰ ਜਿਹੜੇ ਵਾਰਡਾਂ ਦੇ ਭਰਾ ਨੇ, ਵਾਰਡਾਂ ਦੇ ਕੰਮ ਦੇਖ ਰਹੇ ਨੇ, ਉਹਨਾਂ ਦਾ ਵੀ ਉਤਸ਼ਾਹ ਵੱਧਦਾ ਹੈ ਤੇ ਹੋਰ ਕੰਮ ਕਰਨ ਨੂੰ ਦਿਲ ਕਰਦਾ ਹੈ। ਮੈਂ ਕੋਈ ਬਹੁਤਾ ਲੰਮਾ ਚੌੜਾ ਭਾਸ਼ਣ ਨਹੀਂ ਦੇਣਾ, ਕੰਮ ਦੀ ਗੱਲ ਕਰਾਂਗਾ, ਕੰਮ ਦੀ, ਜਿਹੜੀ ਅਸਲ ਦੇ ਵਿੱਚ ਰਾਜਨੀਤੀ ਦੇ ਵਿੱਚ ਸਾਨੂੰ ਲੋੜ ਹੈ। ਸਭ ਤੋਂ ਜਿਹੜਾ ਸਾਡਾ ਵੇਖੋ ਅਧਿਕਾਰ, ਇੱਕ ਵੋਟ, ਜਿਹੜਾ ਸਾਨੂੰ ਇੱਕ ਵੋਟ ਪਾਉਣ ਦਾ ਅਧਿਕਾਰ ਦਿੱਤਾ ਹੈ, ਉਹ ਸਾਨੂੰ ਪਤਾ ਹੋਣਾ ਚਾਹੀਦਾ ਵੀ ਅਧਿਕਾਰ ਕਿਉਂ ਦਿੱਤਾ ਹੈ। ਅਸੀਂ ਵੋਟ ਪਾ ਕੇ ਆਪਣੇ ਮੁਹੱਲੇ ਦੀ, ਆਪਣੇ ਸ਼ਹਿਰ ਦੀ, ਆਪਣੇ ਹਲਕੇ ਦੀ ਅਸੀਂ ਡਿਵੈਲਪਮੈਂਟ ਕਰਾਉਣੀ ਹੁੰਦੀ ਹੈ। ਮੇਰੇ ਤੋਂ ਪਹਿਲੋਂ ਤੇਜਵਿੰਦਰ ਭਾਈ ਨੇ ਡਿਟੇਲ 'ਚ ਦੱਸਿਆ ਵੀ ਜਿੰਨੇ ਵੀ ਪੰਜਾਬ ਸਰਕਾਰ ਦੇ ਅੰਡਰ ਆਉਂਦੀਆਂ ਸੜਕਾਂ, ਤਕਰੀਬਨ ਜਿਹੜੀਆਂ PWD ਦੇ ਅੰਦਰ ਆਉਂਦੀਆਂ ਸੜਕਾਂ ਤਕਰੀਬਨ ਸਾਰੀਆਂ ਬਣਾਤੀਆਂ ਨੇ, ਤਕਰੀਬਨ ਸਾਰੀਆਂ ਬਣੀਆਂ ਨੇ, ਬਣਾ ਦਿੱਤੀਆਂ ਗਈਆਂ ਨੇ। 2022 ਦੀ ਇਲੈਕਸ਼ਨ ਤੋਂ ਪਹਿਲਾਂ ਮੈਂ ਕਿਸੇ ਨੂੰ ਮਾੜਾ ਨਹੀਂ ਬੋਲਦਾ, ਕਦੀ ਵੀ ਮੇਰਾ ਕਿਸੇ ਸਟੇਜ ਤੇ ਕਿਸੇ ਦੇ ਬਾਰੇ ਮਾੜਾ ਬੋਲਿਆ ਕੋਈ ਸ਼ਬਦ ਕਹਿ ਦੇ। ਅੱਜ ਤਾਂ ਪਹਿਲੇ ਲੀਡਰ ਕਰਦੇ ਰਹੇ ਨੇ, ਅਸੀਂ ਉਹ ਕਰ ਦਾਂਗੇ, ਅਸੀਂ ਜੇ ਕਰ ਦਾਂਗੇ। ਕਾ ਜਿਹੜਾ ਆ ਨਾਲ ਹੀ ਪਿੰਡ ਪੈਂਦਾ, ਵੱਡੇ ਆ, ਕੀ ਕਵਾਂ, ਉਮਰ 'ਚ ਵੱਡੇ ਆ। ਮੇਰੇ ਮਾਂ ਪਿਓ ਨੇ ਇਹ ਕਿਹਾ ਵੀ ਵੱਡੇ ਨੂੰ ਕਦੀ ਵੀ ਭਾਵੇਂ ਦੁਸ਼ਮਣ ਹੋਵੇ, ਮਾੜਾ ਨਹੀਂ ਬੋਲਣਾ। ਆ ਰਵੀ ਕਰਨ, ਉਹ ਜਿਹੜਾ ਘਰ ਆਇਆਂ ਨੂੰ ਕਹਿੰਦਾ ਹੁੰਦਾ ਸੀ, ਕਿੱਧਰ ਆ ਗਏ ਜੇ ਮੂੰਹ ਚੁੱਕ ਕੇ ਲੋਕ। ਲੋਕ ਆਂਹਦਾ ਸੀ, ਕਿੱਧਰ ਆ ਗਏ ਜੇ ਮੂੰਹ ਚੁੱਕ ਕੇ। ਇੱਕ ਗੱਲ ਵਧੀਆ ਹੋਈ ਹੈ, ਇੱਕ ਗੱਲ ਵਧੀਆ ਹੋਈ ਹੈ ਵੀ ਆਮ ਆਦਮੀ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਾਡੇ ਲੀਡਰਾਂ ਨੇ, ਸਾਡੇ ਵਲੰਟੀਅਰਾਂ ਨੇ ਇਹਨਾਂ ਪਿਓ ਦੇ ਪੁੱਤਾਂ ਨੂੰ ਵੋਟ ਮੰਗਣ ਦੀ ਜਾਚ ਦੱਸਤੀ ਹੈ। ਵੋਟ ਦਾ ਮੁੱਲ ਕੀ ਹੈ, ਇਹਨਾਂ ਨੂੰ ਜਾਚ ਦੱਸਤੀ ਹੈ। ਪਹਿਲਾਂ ਕੀ ਹੁੰਦਾ ਸੀ?